ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਅਸੀਂ ਵੀ ਠੀਕ ਹਾਂ ਤੇ ਸਵਾਗਤ ਹੈ ਤੁਹਾਡਾ ਸਾਡੇ wooly and knitting world channel ਤੇ। ਤੇ ਆਪਾਂ ਅੱਜ skeevy ਆਹ ਕਾਫੀ ਦਿਨਾਂ ਤੋਂ ਲਾਈ ਹੋਈ ਸੀ ਵੈਸੇ, ਤੇ ਟਾਈਮ ਨਹੀਂ ਲੱਗ ਰਿਹਾ ਸੀਗਾ, ਵਿੱਚ ਹੋਰ ਵੀ ਆਪਾਂ ਬਣਾਈ ਜਾਂਦੇ ਸੀਗੇ। ਇਹ ਸਾਈਡ ਤੇ ਹੀ ਪਈ ਰਹਿ ਗਈ। ਫਿਰ ਇਹਨੂੰ ਤਿਆਰ ਕਰਿਆ ਆਪਾਂ ਨੇ, ਤਿਆਰ ਕਰਤੀ, ਕੰਪਲੀਟ ਹੋ ਗਈ ਆਪਣੀ skeevy, half skeevy. ਤੇ ਇਹਦਾ ਧਿਆਨ ਹੀ ਨਹੀਂ ਗਿਆ ਹੈਗਾ, ਇੱਕ ਪਾਸੇ ਹੀ ਪਈ ਰਹੀ ਬਸ ਇਹ। ਤੇ ਅੱਜ ਮੈਂ ਤਿਆਰ ਕਰਤੀ ਸਾਰੀ, ਤੇ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਆ ਸਾਰਾ ਇਹਦੇ ਮਤਲਬ ਕਿ ਡਿਜ਼ਾਈਨ ਕਿਵੇਂ ਪਾਇਆ, ਕਿਹੜਾ ਪਾਇਆ। ਆ ਦੇਖੋ, ਇਹ ਬਣਾਈ ਆਪਾਂ ਨੇ, ਨਾਲ ਮੋਤੀ ਲਾਤੇ ਇਹਦੇ, ਤੇ ਫੁੱਲ ਸਾਈਜ਼ ਆ ਇੱਕਦਮ, ਪਿੱਛੇ ਪਲੇਨ ਹੈ। ਦੇਖੋ, ਠੀਕ ਹੈ, half skeevy ਹੈ। ਦੇਖੋ, ਮੇਰੇ ਸਾਈਜ਼ ਦੀ ਹੈ ਬਿਲਕੁਲ, ਇੰਨੀ ਬਹੁਤ ਵਧੀਆ ਫਿਟਿੰਗ ਹੈ, ਫੁੱਲ ਸਾਈਜ਼ ਹੈ। ਮੇਰੇ ਨਾਲ ਵੀ ਮਤਲਬ ਕਿ ਹੈਲਥੀ ਹੋਣਗੇ ਨਾ ਜੋ, ਉਹਨਾਂ ਦੇ ਐਨ ਬਹੁਤ ਫਿਟਿੰਗ ਨਾਲ ਆਊਗੀ, ਬਹੁਤ ਵਧੀਆ। ਤੇ ਦੇਖੋ, ਆਪਾਂ ਇੱਥੇ ਗਲੇ ਤੇ ਵੀ, ਗਲਾ ਚੌਰਸ ਤੇ ਗੋਲ ਦੋਏ ਤਰ੍ਹਾਂ ਦੀ ਉਹ ਕਰਦਾ, ਲੁੱਕ ਦਿੰਦਾ ਇਹ। ਦੇਖੋ ਕਿੰਨਾ ਸੋਹਣਾ। ਤੇ ਆਪਾਂ ਕਰੋਸ਼ੀਏ ਨਾਲ ਬਣਾ ਤਿਆ ਇਹ ਗਲਾ, ਤੇ ਮੋਢੇ ਦੇ ਕਰੇ ਸੀ ਇਹ ਵੀ ਕਰੋਸ਼ੀਏ ਨਾਲ। ਤੇ ਆ ਦੇਖੋ, ਇੱਧਰ ਲੈ ਕੇ ਦਿਖਾ। ਆਹ ਦੇਖੋ, ਕਰੋਸ਼ੀਏ ਨਾਲ, ਇਹ ਵੀ ਆਪਾਂ ਕਰੋਸ਼ੀਏ ਨਾਲ ਕਰਤੇ, ਤੇ ਗਲਾ ਵੀ ਆਪਾਂ ਕਰੋਸ਼ੀਏ ਨਾਲ ਬਣਾਇਆ। ਦੇਖੋ, ਆਹ ਦੇਖੋ ਕਿੰਨਾ ਸੋਹਣਾ ਬਣਿਆ। ਤੇ ਪਿੱਛ ਥੱਲੇ ਆਪਾਂ ਬਾਰਡਰ ਬਣਾਇਆ ਜਿਹੜਾ, ਇਹ ਸਿਲਾਈਆਂ ਤੇ ਬਣਾਈ ਹੋਈ ਹੈ, ਤੇ ਆਹ ਬਾਰਡਰ ਵੀ ਫੇਰ ਕਰੋਸ਼ੀਏ ਨਾਲ ਕਰਤੇ ਆਪਾਂ ਨੇ ਨੀਚੇ ਦੋਏ ਸਾਈਡ ਤੋਂ। ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਠੀਕ ਹੈ। ਤੇ ਬਾਅਦ 'ਚ ਫਿਰ ਆਪਾਂ, ਮੈਂ ਸੋਚਿਆ ਵੀ ਮੋਤੀ ਲਾ ਦਈਏ, ਸੋਹਣਾ ਲੱਗ ਰਿਹਾ ਮੋਤੀ, ਇਹਦੇ ਮੋਤੀ ਲਾਤੇ ਆਪਾਂ ਇੰਨੇ ਕੁ। ਦੇਖੋ, ਬਹੁਤ ਵਧੀਆ ਲੱਗ ਰਹੀ ਹੈ ਨਾ। ਬਾਕੀ ਤੁਹਾਨੂੰ ਇਹਦੀ ਲੈਂਥ ਦੱਸ ਦਿੰਨੇ ਆ ਕਿੰਨੀ ਹੈ। 18 ਇਹਦੀ, 18.5 ਇਹਦੀ ਲੈਂਥ, ਠੀਕ ਹੈ। ਇਹਦੀ ਚੌੜਾਈ ਹੈਗੀ ਹੈ, ਚੌੜਾਈ ਵੀ ਇਹਦੀ 18.5 ਹੀ ਹੈ। ਤੇ ਬਹੁਤ ਵਧੀਆ ਫਿਟਿੰਗ ਬਣੀ ਹੋਈ ਹੈ, ਇਹ ਬਹੁਤ ਸੋਹਣੀ ਬਣੀ ਹੋਈ ਹੈ। ਤੇ ਬਾਕੀ ਦੇਖਿਓ, ਜੇ ਵਧੀਆ ਲੱਗੀ ਹੋਵੇ, ਪਸੰਦ ਆਈ ਹੋਵੇ ਤੇ ਜਰੂਰ ਦੱਸਿਓ ਲਾਈਕ ਸ਼ੇਅਰ ਕਰਕੇ। ਮੋਤੀ ਦੱਸੋ ਕਿਹੋ ਜਿਹੇ ਲੱਗ ਰਹੇ ਨੇ ਲਾਏ ਵੀ। ਆਪਾਂ ਡਿਜ਼ਾਈਨ ਜਿਹਾ ਪਾਤਾ ਇੱਕ ਵੀ ਸਿੰਪਲ ਜੀ, ਵੈਸੇ ਤਾਂ ਥੋੜਾ ਥੋੜਾ ਡਿਜ਼ਾਈਨ ਪਾਇਆ ਵਾ ਅਗਲੇ ਪੱਲੇ 'ਚ, ਬਰੀਕ ਬਰੀਕ ਹੈ, ਤੇ ਫੇਰ ਵੀ ਥੋੜਾ ਜਿਹਾ ਹੋਰ ਡਿਜ਼ਾਈਨ ਜਿਹਾ ਬਣ ਗਿਆ ਤੇ ਮੋਤੀ ਲਾਤੇ ਆਪਾਂ ਨੇ, ਠੀਕ ਹੈ। ਤਾਂ ਦੱਸਿਓ ਜਰੂਰ ਤੁਹਾਨੂੰ ਇਹ ਕਿਹੋ ਜਿਹੀ ਲੱਗੀ skeevy, ਤੇ ਸ਼ੇਅਰ ਕਮੈਂਟ ਕਰਕੇ ਵੀ ਜੇ ਕਿਸੇ ਨੇ ਮੰਗਵਾਉਣੀ ਹੋਵੇ ਤਾਂ ਮੰਗਵਾ ਵੀ ਸਕਦੇ ਹੋ ਤੁਸੀਂ, ਆਰਡਰ ਕਰ ਸਕਦੇ ਆ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ। ਤੇ ਤੇ ਇਹ ਪ੍ਰਾਈਸ ਹੈਗਾ ਇਹਦਾ 500 ਤੇ ਸ਼ਿਪਿੰਗ ਚਾਰਜ ਆਪ ਦੀ ਹੋਏਗੀ। ਤੁਹਾਡੇ ਜਿਹੜੇ ਵੀ ਸ਼ਹਿਰ ਦੇ ਹੋਵੋਗੇ, ਤੁਸੀਂ ਮੰਗਾ ਸਕਦੇ ਹੋ। ਤੇ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਪਲੀਜ਼ ਦੇਖੋ, ਦੱਸਿਓ ਜਰੂਰ ਸ਼ੇਅਰ ਕਮੈਂਟ ਕਰਕੇ। ਬਾਕੀ ਧੰਨਵਾਦ ਮੇਰੇ ਭੈਣਾਂ ਦਾ, ਬਹੁਤ ਵਧੀਆ ਵਧੀਆ ਕਮੈਂਟ ਕਰਦੇ ਆ ਤੇ ਲਾਈਕ ਵੀ ਕਰਦੇ ਆ। ਤੇ ਬਾਕੀ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਕਰ ਲੈਣ ਉਹ। ਤੇ ਆਪਾਂ ਹੋਰ ਵੀ, ਮਤਲਬ ਕਿ ਲਾਈ ਹੋਏ ਟਾਈਮ ਨਹੀਂ ਲੱਗਦਾ ਕਈ ਵਾਰ, ਤੁਹਾਨੂੰ ਪਤਾ ਹੁਣ ਅੱਗੇ ਅੱਗੇ ਤਾਂ ਹੋਰ ਵੀ ਟਾਈਮ ਘੱਟ ਲੱਗਣਾ, ਜਿਵੇਂ ਤਿਉਹਾਰ ਆ ਜਾਣੇ, ਸਾਫ਼ ਸਫਾਈਆਂ ਇਹ ਉਹ ਆ ਨਾ, ਫਿਰ ਵੀ ਚਲੋ ਆਪਾਂ ਬਣਾਇਆ ਕਰਾਂਗੇ। ਐ ਤਾਂ ਆਪਾਂ ਨੇ ਲਾਏ ਹੋਏ ਨੇ। ਤੇ ਇਹ ਸਾਈਡ 'ਚ ਹੀ ਇਹਦਾ ਧਿਆਨ ਨਹੀਂ ਗਿਆ, ਸਾਈਡ 'ਚ ਹੀ ਰਹਿ ਗਈ ਪਈ ਵੀ ਇੱਕ। ਫਿਰ ਫਟਾਫਟ ਇਹਨੂੰ ਅੱਜ ਮੈਂ ਤਿਆਰ ਕਰ ਦਿਆਂ, ਸਾਰਾ ਅੱਜ ਕੰਪਲੀਟ ਕਰੀ ਇਹ। ਤੇ ਫਿਰ ਮੈਂ ਕਿਹਾ ਚਲ ਅੱਜ ਹੀ ਬਣਾ ਦਿੰਨੇ ਆ ਵੀਡੀਓ, ਨਹੀਂ ਫਿਰ ਭੁੱਲ ਜਾਂਦੇ ਆ ਨਾ। ਤੇ ਜਰੂਰ ਦੱਸਿਓ ਤੁਹਾਨੂੰ ਕਿਹੋ ਜਿਹੀ ਲੱਗੀ। ਤੁਸੀਂ ਮੰਗਵਾ ਸਕਦੇ ਹੋ। ਪ੍ਰਾਈਸ ਤੁਹਾਨੂੰ ਦੱਸ ਪਿਆ 500 ਰੁਪਏ ਤੇ ਸ਼ਿਪਿੰਗ ਚਾਰਜ ਤੁਹਾਡੇ ਸ਼ਹਿਰ ਦਾ ਹੀ ਲੱਗੂਗਾ ਜਿੱਥੋਂ ਤੁਸੀਂ ਮੰਗਾਓਗੇ। ਤੇ ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ, ਪਲੀਜ਼ ਜ਼ਰੂਰ ਦੱਸਿਓ ਕਿਹੋ ਜਿਹੀ ਲੱਗੀ ਤੁਹਾਨੂੰ ਆਹ skeevy. Half skeevy ਆ, ਲੇਡੀਜ਼ ਫੁੱਲ ਸਾਈਜ਼ ਆ, ਪਲੀਜ਼। ਤੇ ਬਾਕੀ ਵੀਡੀਓ ਦੇਖਣ ਦਾ, ਲਾਈਕ ਕਰਨ ਦਾ ਬਹੁਤ ਬਹੁਤ ਧੰਨਵਾਦ। ਤੇ ਫਿਰ ਅਗਲੀ ਵੀਡੀਓ 'ਚ ਮਿਲਦੇ ਆ। ਵੀਡੀਓ ਦਾ ਕਰਦੇ ਆ ਆਪਾਂ ਐਂਡ। ਓਕੇ, ਸਤਿ ਸ਼੍ਰੀ ਅਕਾਲ ਜੀ।